ਇੱਕ ਵਾਰ ਫਿਰ ਆਪ ਜੀ ਦਾ ਸਵਾਗਤ ਹੈ Chardikala di gal baat ਚੈਨਲ 'ਚ। ਲਵਾਓ ਹਾਜ਼ਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਸਿੱਖ ਕੌਮ 'ਚ ਟਾਈਮ ਟਾਈਮ ਤੇ ਘੱਲੂਘਾਰੇ ਹੁੰਦੇ ਆਏ ਹਨ, ਪਰ ਇਹ ਕੌਮ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੀ ਹੈ। ਅੱਜ ਕਈ ਵਾਰ ਕਿਹਾ ਜਾਂਦਾ ਹੈ ਕਿ ਸਿੱਖ ਕੌਮ ਤੇ ਬਹੁਤ ਭਾਰੀ ਟਾਈਮ ਹੈ, ਪਰ ਭਾਰੀ ਟਾਈਮ ਉਸ ਮੀਰ ਮੰਨੂ ਦੇ ਟਾਈਮ ਸੀ, ਜਦੋਂ ਸਿੱਖਾਂ ਨੂੰ ਲੱਭ-ਲੱਭ ਕੇ ਉਹਨਾਂ ਦੇ ਸਿਰ ਵੱਢੇ ਜਾਂਦੇ ਸਨ ਤੇ ਉਹਨਾਂ ਦੇ ਵੱਢੇ ਹੋਏ ਸਿਰਾਂ ਦਾ ਮੁੱਲ ਦਿੱਤਾ ਜਾਂਦਾ ਸੀ। ਮੀਰ ਮੰਨੂ ਦਿੱਲੀ ਦੇ ਵਜ਼ੀਰ ਕਮਰੂਦੀਨ ਦਾ ਪੁੱਤਰ ਸੀ। ਉਸਨੇ ਅਹਿਮਦ ਸ਼ਾਹ ਅਬਦਾਲੀ ਦੇ ਪਹਿਲੇ ਹਮਲੇ ਨੂੰ ਰੋਕਣ ਵਿੱਚ ਅਹਿਮ ਭੂਮਿਕਾ ਨਿਭਾਈ ਸੀ, ਜਿਸ ਤੋਂ ਖੁਸ਼ ਹੋ ਕੇ ਮੁਗਲ ਬਾਦਸ਼ਾਹ ਨੇ ਉਹਨੂੰ ਪੰਜਾਬ ਦਾ ਸੂਬੇਦਾਰ ਗਵਰਨਰ ਲਾ ਦਿੱਤਾ ਸੀ। ਮੀਰ ਮੰਨੂ ਸਤਾਰਾਂ ਸੌ ਅਠਤਾਲੀ ਤੋਂ ਲੈ ਕੇ ਸਤਾਰਾਂ ਸੌ ਤਰਵੰਜਾ ਤੱਕ ਪੰਜਾਬ ਦਾ ਗਵਰਨਰ ਰਿਹਾ ਹੈ। ਮੀਰ ਮੰਨੂ ਦਾ ਮੁੱਖ ਮਕਸਦ ਸਿੱਖ ਸ਼ਕਤੀ ਨੂੰ ਪੂਰੀ ਤਰ੍ਹਾਂ ਖਤਮ ਕਰਨਾ ਸੀ। ਉਸਨੇ ਸਿੱਖਾਂ ਦੇ ਸਿਰਾਂ ਦੇ ਮੁੱਲ ਰੱਖ ਦਿੱਤੇ ਸਨ। ਜੋ ਵੀ ਸਿੱਖ ਦਾ ਸਿਰ ਵੱਢ ਕੇ ਲਿਆਉਂਦਾ ਸੀ, ਉਸ ਨੂੰ ਇਨਾਮ ਦਿੱਤਾ ਜਾਂਦਾ ਸੀ। ਮੀਰ ਮੰਨੂ ਨੇ ਸਿੱਖ ਮਰਦਾਂ ਦੇ ਨਾਲ-ਨਾਲ ਔਰਤਾਂ ਤੇ ਬੱਚਿਆਂ ਨੂੰ ਵੀ ਨਿਸ਼ਾਨਾ ਬਣਾਇਆ। ਇਹ ਸਿੱਖ ਇਤਿਹਾਸ ਦਾ ਸਭ ਤੋਂ ਦਰਦਨਾਕ ਹਿੱਸਾ ਹੈ। ਮੀਰ ਮੰਨੂ ਨੇ ਸਿੱਖ ਬੀਬੀਆਂ ਤੇ ਬੱਚਿਆਂ ਨੂੰ ਕੈਦ ਕਰਕੇ ਲਾਹੌਰ ਦੇ ਨਾਕਸ਼ਖਾਨਾ ਘੋੜ ਮੰਡੀ ਜੇਲ੍ਹ ਵਿਖੇ ਰੱਖਿਆ। ਉੱਥੇ ਬੀਬੀਆਂ ਨੂੰ ਰੋਜ਼ਾਨਾ ਸਵਾ ਮਣ ਅਨਾਜ ਪੀਸਣ ਲਈ ਦਿੱਤਾ ਜਾਂਦਾ ਸੀ। ਜਦੋਂ ਬੀਬੀਆਂ ਨੇ ਸਿੱਖੀ ਤਿਆਗਣ ਤੋਂ ਮਨ੍ਹਾ ਕਰ ਦਿੱਤਾ ਤਾਂ ਉਹਨਾਂ ਦੇ ਬੱਚਿਆਂ ਦੇ ਟੋਟੇ ਕਰਕੇ ਉਹਨਾਂ ਦੀਆਂ ਝੋਲੀਆਂ ਵਿੱਚ ਪਾਏ ਗਏ। ਉਹਨਾਂ ਦੇ ਬੱਚਿਆਂ ਦੇ ਟੋਟੇ ਕਰਕੇ ਉਹਨਾਂ ਦੇ ਗਲਾਂ ਦੇ ਵਿੱਚ ਹਾਰ ਪਾਏ ਗਏ। ਅੱਜ ਵੀ ਅਰਦਾਸ ਵਿੱਚ ਅਸੀਂ ਉਹਨਾਂ ਸ਼ਹੀਦਾਂ ਨੂੰ ਯਾਦ ਕਰਦੇ ਹਾਂ। ਇੰਨੇ ਜ਼ੁਲਮਾਂ ਤੋਂ ਬਾਅਦ ਵੀ ਸਿੱਖਾਂ ਦਾ ਮਨੋਬਲ ਨਹੀਂ ਡਿੱਗਿਆ। ਉਸ ਸਮੇਂ ਇੱਕ ਬਹੁਤ ਮਸ਼ਹੂਰ ਕਹਾਵਤ ਪ੍ਰਚਲਿਤ ਹੋਈ ਸੀ, ਜੋ ਅੱਜ ਵੀ ਇਤਿਹਾਸ ਵਿੱਚ ਦਰਜ ਹੈ: ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜੋ ਜੋ ਮੰਨੂ ਵੱਢਦਾ ਅਸੀਂ ਦੂਣ ਸਵਾਏ ਹੋਏ। ਇਸ ਦਾ ਭਾਵ ਸੀ ਜਿਵੇਂ ਫਸਲ ਨੂੰ ਦਾਤਰੀ ਨਾਲ ਵੱਢ ਲਿਆ ਜਾਵੇ ਇਸ ਦਾ ਭਾਵ ਸੀ ਕਿ ਜਿਵੇਂ ਫਸਲ ਨੂੰ ਦਾਤਰੀ ਨਾਲ ਵੱਢ ਲਿਆ ਜਾਵੇ ਤੇ ਫਸਲ ਦੁਬਾਰਾ ਉੱਗ ਕੇ ਹੋਰ ਦੂਣੀ ਚੂਣੀ ਹੋ ਜਾਂਦੀ ਹੈ, ਉਵੇਂ ਹੀ ਮੰਨੂ ਦੇ ਮਾਰਿਆਂ ਅਸੀਂ ਮਰਦੇ ਨਹੀਂ, ਹੋਰ ਦੂਣੇ ਹੋ ਰਹੇ ਹਾਂ। ਮੀਰ ਮੰਨੂ ਦਾ ਜ਼ੁਲਮ ਸਿੱਖਾਂ ਲਈ ਕਸਵੱਟੀ ਸਾਬਤ ਹੋਇਆ। ਜਿੰਨਾ ਉਸਨੇ ਦਬਾਇਆ, ਸਿੱਖ ਓਨੇ ਹੀ ਨਿਖਰ ਕੇ ਸਾਹਮਣੇ ਆਏ। ਅਖੀਰ ਸਤਾਰਾਂ ਸੌ ਤਰਵੰਜਾ ਵਿੱਚ ਮੀਰ ਮੰਨੂ ਦੀ ਮੌਤ ਹੋ ਗਈ। ਇਤਿਹਾਸਕ ਅਨੁਸਾਰ ਦੱਸਿਆ ਜਾਂਦਾ ਹੈ ਕਿ ਉਹ ਸਿੱਖਾਂ ਦਾ ਪਿੱਛਾ ਕਰਦੇ ਹੋਏ ਆਪਣੇ ਘੋੜੇ ਤੋਂ ਡਿੱਗ ਗਿਆ। ਉਸ ਦਾ ਪੈਰ ਰਕਾਬ ਵਿੱਚ ਫਸ ਜਾਣ ਕਰਕੇ ਘੋੜੇ ਨੇ ਉਸ ਨੂੰ ਬਹੁਤ ਦੂਰ ਤੱਕ ਘਸੀਟਿਆ ਅਤੇ ਘਸੀਟਿਆ ਜਾਣ ਕਰਕੇ ਉਸ ਦੀ ਮੌਤ ਹੋ ਗਈ। ਮੀਰ ਮੰਨੂ ਦਾ ਦੌਰ ਸਿੱਖਾਂ ਲਈ ਘੱਲੂਘਾਰੇ ਵਰਗਾ ਸਮਾਂ ਸੀ, ਪਰ ਇਸ ਕਾਲ ਨੇ ਸਿੱਖਾਂ ਨੂੰ ਹੋਰ ਵੀ ਜਥੇਬੰਦਕ ਅਤੇ ਨਿਡਰ ਬਣਾ ਦਿੱਤਾ। ਅੰਤ ਵਿੱਚ ਮੁ ਅੰਤ ਵਿੱਚ ਮੁਗਲ ਸਲਤਨਤ ਕਮਜ਼ੋਰ ਹੁੰਦੀ ਗਈ ਅਤੇ ਸਿੱਖ ਮਿਸਲਾਂ ਅਤੇ ਸਿੱਖ ਮਿਸਲਾਂ ਦੇ ਰੂਪ ਵਿੱਚ ਪੰਜਾਬ ਦੀ ਸਿਆਸਤ ਵਿੱਚ ਉੱਭਰ ਗਏ ਅਤੇ ਸਤਾਰਾਂ ਸੌ ਸੱਠ ਆਉਂਦਿਆਂ ਤੱਕ ਸਿੱਖ ਇੰਨੇ ਸ਼ਕਤੀਸ਼ਾਲੀ ਹੋ ਗਏ ਸਨ ਕਿ ਉਹਨਾਂ ਨੇ ਮੁਗਲਾਂ ਅਤੇ ਅਫਗਾਨਾਂ ਨੂੰ ਸਖਤ ਟੱਕਰ ਦੇ ਕੇ ਆਪਣਾ ਰਾਜ ਸਥਾਪਿਤ ਕਰਨ ਦੀ ਨੀਂਹ ਰੱਖੀ। ਹਮੇਸ਼ਾ ਚੜ੍ਹਦੀ ਕਲਾ ਵਿੱਚ ਰਿਹਾ ਕਰੋ। ਇਹ ਸਿੱਖੀ ਦਾ ਬੂਟਾ ਬਾਬੇ ਨਾਨਕ ਦਾ ਲਾਇਆ ਹੋਇਆ, ਬਾਕੀ ਗੁਰੂਆਂ ਨੇ ਆਪਣੇ ਖੂਨ ਨਾਲ ਸਿੰਜਿਆ ਹੈ ਤੇ ਦਸਵੇਂ ਪਾਤਸ਼ਾਹ ਨੇ ਖਾਲਸਾ ਬਣਾ ਕੇ ਇਹਨੂੰ ਅਮਰ ਕਰ ਦਿੱਤਾ ਹੈ। ਇਸ ਕਰਕੇ ਇਹਦੇ ਤੇ ਪੀੜਾਂ ਬਹੁਤ ਪੈ ਸਕਦੀਆਂ ਹਨ, ਪਰ ਇਹ ਖਤਮ ਨਹੀਂ ਹੋ ਸਕਦਾ। ਇੰਨਾ ਕਹਿੰਦਾ ਹੋਇਆ ਸ਼ਮਾ ਦਾ ਯਾਚਕ ਹਾਂ। ਇਹੋ ਜਿਹੇ ਚੜ੍ਹਦੀ ਕਲਾ ਦੇ ਕਿੱਸੇ ਸੁਣਨ ਲਈ ਬਣੇ ਰਹੋ ਸਾਡੇ ਚੈਨਲ ਚੜ੍ਹਦੀ ਕਲਾ ਦੀ ਗੱਲਬਾਤ 'ਚ। ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।